ਜਿਸ ਘਰ ਦੇ ਵਿੱਚ ਔਲਾਦ ਨਹੀਂ ਹੁੰਦੀ, ਉਹ ਹਰ ਕੋਈ ਪਾਪੜ ਵੇਲਦਾ ਤਾਂ ਕਿ ਉਸ ਨੂੰ ਔਲਾਦ ਦਾ ਸੁੱਖ ਮਿਲ ਸਕੇ। ਪਰ ਅੱਜ ਦੀ ਜਿਹੜੀ ਸੱਚੀ ਘਟਨਾ, ਇਸ ਦੇ ਵਿੱਚ ਇੱਕ ਵਿਅਕਤੀ ਨੇ ਔਲਾਦ ਦਾ ਸੁੱਖ ਪਾਉਣ ਦੇ ਲਈ ਪਹਿਲਾਂ ਤਾਂ ਆਪਣੀ ਸਾਲੀ ਨਾਲ ਵਿਆਹ ਕਰਾਉਣ ਦੀ ਕੋਸ਼ਿਸ਼ ਕੀਤੀ ਤੇ ਇਸ ਤੋਂ ਬਾਅਦ ਉਸਨੇ ਇੱਕ ਮਰਡਰ ਕਰ ਦਿੱਤਾ। ਕੀ ਆ ਪੂਰਾ ਮਸਲਾ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਇਹ ਜਿਹੜੀ ਸੱਚੀ ਘਟਨਾ, ਇਹ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਬਿਜਨੌਰ ਦੀ ਹੈ। ਉੱਥੋਂ ਦਾ ਰਹਿਣ ਵਾਲਾ ਅੰਕਿਤ, ਜਿਸ ਦੇ ਕਿ ਪੰਜ ਸਾਲ ਤੱਕ ਕੋਈ ਬੱਚਾ ਨਾ ਹੋਣ ਕਰਕੇ ਉਹ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦਾ ਸੀ। ਤਾਂ ਇਸ ਤੋਂ ਬਾਅਦ ਉਸਦੇ ਮਨ ਦੇ ਵਿੱਚ ਇੱਕ ਪਲਾਨ ਆਇਆ, ਤਾਂ ਉਸਨੇ ਸੋਚਿਆ ਵੀ ਕਿਉਂ ਨਾ ਹੁਣ ਸਾਲੀ ਦੇ ਨਾਲ ਵਿਆਹ ਕਰਵਾ ਲਿਆ ਜਾਵੇ। ਤਾਂ ਇਸ ਤੋਂ ਬਾਅਦ ਉਸਨੇ ਇਹ ਵੀ ਸੋਚਿਆ ਕਿ ਜੇਕਰ ਮੈਂ ਸਾਲੀ ਦੇ ਨਾਲ ਵਿਆਹ ਕਰਵਾਉਂਗਾ ਤਾਂ ਮੇਰੀ ਪਤਨੀ ਮੈਨੂੰ ਅੜਿੱਕਾ ਲਾਊਗੀ। ਤਾਂ ਇਸ ਤੋਂ ਬਾਅਦ ਉਹ ਇੱਕ ਪਲਾਨ ਕਰਦਾ ਤੇ ਇੱਕ ਦਿਨ ਉਹ ਪੈਟਰੋਲ ਪਾਉਣ ਦੇ ਬਹਾਨੇ ਆਪਣੇ ਘਰਵਾਲੀ ਨੂੰ ਨਾਲ ਲੈ ਜਾਂਦਾ ਤੇ ਇਸ ਤੋਂ ਬਾਅਦ ਉਹ ਇੱਕ ਸੜਕ ਦੇ ਉੱਤੇ ਖੜ੍ਹਾ ਕੇ ਆਪ ਪੈਟਰੋਲ ਪਾਉਣ ਦੇ ਲਈ ਚਲਾ ਜਾਂਦਾ। ਤੇ ਇਸ ਤੋਂ ਬਾਅਦ ਇੱਕ ਗੱਡੀ ਆਉਂਦੀ ਹੈ ਜੋ ਕਿ ਉਸਦੀ ਘਰਵਾਲੀ ਦੇ ਵਿੱਚ ਵੱਜਦੀ ਹੈ, ਬਹੁਤ ਜ਼ਿਆਦਾ ਜ਼ੋਰ ਦੀ ਟੱਕਰ ਵੱਜਦੀ ਹੈ ਤੇ ਇਸ ਤੋਂ ਬਾਅਦ ਉਸਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਉਸ ਔਰਤ ਦਾ ਪੇਕਾ ਪਰਿਵਾਰ, ਜਾਣੀ ਕਿ ਉਸ ਲੜਕੀ ਦੇ ਮਾਤਾ ਪਿਤਾ, ਇੱਕ ਪੁਲਿਸ ਕੋਲ ਸ਼ੱਕ ਦੇ ਆਧਾਰ 'ਤੇ ਕੰਪਲੇਂਟ ਦਰਜ ਕਰਵਾਉਂਦੇ ਨੇ। ਉਹਨਾਂ ਦਾ ਮੰਨਣਾ ਸੀ ਕਿ ਸਾਡੀ ਬੇਟੀ ਦਾ ਕਤਲ ਕੀਤਾ ਗਿਆ ਗਾ। ਤਾਂ ਇਸ ਤੋਂ ਬਾਅਦ ਪੁਲਿਸ ਜਾਂਚ ਕਰਦੀ ਹੈ। ਜਦੋਂ ਉੱਥੋਂ ਦੇ ਸੀ ਸੀ ਟੀ ਵੀ ਕੈਮਰੇ ਫਰੋਲੇ ਜਾਂਦੇ ਨੇ ਤਾਂ ਪਤਾ ਲੱਗਦਾ ਕਿ ਇੱਕ ਸਚਿਨ ਨਾਂ ਦਾ ਵਿਅਕਤੀ ਜੋ ਕਿ ਗੱਡੀ ਚਲਾ ਰਿਹਾ ਸੀ, ਉਸਨੇ ਇਸ ਔਰਤ ਦੇ ਵਿੱਚ ਗੱਡੀ ਮਾਰੀ ਅਤੇ ਇਸ ਤੋਂ ਬਾਅਦ ਇਸ ਦੀ ਮੌਤ ਹੋ ਗਈ। ਇਹ ਜਿਹੜਾ ਸਚਿਨ ਨਾਂ ਦਾ ਵਿਅਕਤੀ ਸੀ, ਉਹ ਅੰਕਿਤ ਦਾ ਦੋਸਤ ਸੀ। ਉਸ ਦੋਸਤ ਨੇ ਅਤੇ ਅੰਕਿਤ ਨੇ ਮਿਲ ਕੇ ਇਹ ਜਿਹੜੀ ਸਾਰੀ ਘਟਨਾ ਸੀ, ਇਹ ਜਿਹੜੀ ਸਾਜ਼ਿਸ਼ ਸੀ, ਉਹ ਰਚੀ ਸੀ ਤਾਂ ਕਿ ਉਹਦੀ ਪਤਨੀ ਕਿਰਨਾ ਨੂੰ, ਜਿਸ ਦੀ ਉਮਰ ਤੀਹ ਸਾਲ ਸੀ, ਉਸ ਨੂੰ ਰਸਤੇ ਦੇ ਵਿੱਚੋਂ ਹਟਾਇਆ ਜਾ ਸਕੇ ਅਤੇ ਉਹ ਬੜੀ ਹੀ ਆਸਾਨੀ ਦੇ ਨਾਲ ਆਪਣੀ ਸਾਲੀ ਦੇ ਨਾਲ ਵਿਆਹ ਕਰਵਾ ਸਕੇ। ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਇਸ ਤੋਂ ਬਾਅਦ ਮੇਰਾ ਸਾਲੀ ਦੇ ਨਾਲ ਵਿਆਹ ਹੋਣਾ ਤਾਂ ਦੂਰ ਦੀ ਗੱਲ ਆ, ਮੈਨੂੰ ਤਾਂ ਹੁਣ ਸਲਾਖਾਂ ਪਿੱਛੇ ਜਾਣਾ ਪਊਗਾ। ਸੋ ਦੋਸਤੋ, ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਜ਼ਰੂਰ ਦਿਓ। ਮਿਲਦੇ ਆ ਕਿਸੇ ਨਵੀਂ Crime news ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।